ਸਾਦੇ ਕਿਰਪਾ ਕੀਤੀ ਹੈ ਤੇ ਗੁਰੂ ਸਾਹਿਬ ਦਾ ਧੰਨਵਾਦ ਕਰਨ ਕਰਨ ਵਾਸਤੇ ਆਏ ਆ ਸਾਰੀ ਸੰਗਤ ਨੂੰ ਨਾਲ ਲੈ ਕੇ ਸੋ ਆਪਣੇ ਸਾਰੇ ਆਮ ਆਦਮੀ ਪਾਰਟੀ ਦੇ ਬਲੰਕੀਅਰ ਵਰਕਰ ਸਹਿਬਾਨ ਫੈਮਿਲੀ ਮੈਂਬਰ ਸਾਰੇ ਗੁਰੂ ਸਾਹਿਬ ਦਾ ਧੰਨਵਾਦ ਕੀਤਾ ਕਿ ਪ੍ਰਮਾਤਮਾ ਤੁਸੀਂ ਬਹੁਤ ਵੱਡੀ ਕਿਰਪਾ ਕੀਤੀ ਹੈ ਤੇ ਮੈਂ ਪੂਰੀ ਇਮਾਨਦਾਰੀ ਨਾਲ ਪੰਜਾਬ ਦੇ ਲੋਕਾਂ ਦੀ ਸੇਵਾ ਕਰਾਂਗਾ ਸੋ ਗੁਰੂ ਘਰ ਦੇ ਵਿੱਚ ਅਰਦਾਸ ਕੀਤੀ ਹੈ ਕਿ ਮਾਲਕਾ ਸਿਰ ਤੇ ਅਥ ਰੱਖੀ ਤੁਹਾਡੀ ਦਿਆ ਨਾਲ ਇੱਥੇ ਪਹੁੰਚਿਆ ਤੇ ਅੱਗੇ ਵੀ ਤੁਸੀਂ ਦਿਆ ਕਰਨੀ ਹੈ ਤੇ ਮੈਂ ਪੰਜਾਬ ਦੀ ਜੇਵਾ ਪੂਰੀ ਇਮਾਨਦਾਰੀ ਨਾਲ ਕਰਦਾ ਲੋਕੀਆਂ ਰੋਜ਼ ਆਜਾ ਜਿਹੜੇ ਲੋਕਾਂ ਨੂੰ ਜਿਹੜੇ ਤੁਹਾਡੇ ਸੰਜੋਗ ਕਰਦੇ ਜਿਹੜੇ ਵਰਕਰ ਦੀ ਕੋਲਦੀ ਮਿਹਨਤ ਤੇ ਉਹ ਤੁਹਾਨੂੰ ਇਹਨਾਂ ਜਿਹੜੀ ਮੈਂ ਪੂਰੇ ਆਪਣੇ ਹਲਕਾ ਸਾਨੇਵਾਲ ਦੇ ਸਾਰੇ ਵਰਕਰ ਸਹਿਬਾਨਾਂ ਦਾ ਪ੍ਰਧਾਨ ਸਹਿਬਾਨਾਂ ਦਾ ਲੁਧਿਆਣਾ ਜ਼ਿਲ੍ਹੇ ਦੇ ਸਾਰੇ ਐਮਐਲਏ ਸਹਿਬਾਨਾਂ ਦਾ ਪੰਜਾਬ ਦੇ ਐਮਐਲਏ ਸਹਿਬਾਨਾਂ ਦਾ ਮੰਤਰੀ ਸਹਿਬਾਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਰਿਆਂ ਨੇ ਪਿਆਰ ਕੀਤਾ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੂਰਾ ਪਿਆਰ ਕੀਤਾ ਤੇ ਆਪਾਂ ਹਲਕੇ ਦੀ ਸੇਵਾ ਵਧੀਆ ਇਮਾਨਦਾਰ ਨਾਲ ਨਿਭਾਈ ਤੇ ਆਉਣ ਵਾਲੇ ਟਾਈਮ ਤੇ ਵੀ ਪੰਜਾਬ ਸਾਰੇ ਨੂੰ ਨਾਲ ਲੈ ਕੇ ਖਾਸ ਕਰਕੇ ਲੁਧਿਆਣਾ ਜਿਹਨੇ ਦੇ ਸਾਰੇ ਐਮਐਲਏ ਸਬੰਧਾਂ ਨੂੰ ਆਪਣੇ ਭਰਾਵਾਂ ਨੂੰ ਪੈਣਾ ਨੂੰ ਨਾਲ ਲੈ ਕੇ ਮੇਰੇ ਤੋਂ ਸਾਰੇ ਉਮਰ ਦੇ ਵੱਡੇ ਸਾਰਿਆਂ ਨੂੰ ਨਾਲ ਲੈ ਕੇ ਇਕੱਠੇ ਆਪਾਂ ਪੰਜਾਬ ਦੀ ਲੁਧਿਆਣਾ ਦੀ ਸੇਵਾ ਕਰਾਂਗੇ ਮੁੰਡਿਆ ਦਾ ਤੁਸੀਂ ਦੋ ਜ਼ਿਲ੍ਹਿਆਂ ਤੇ ਰਹਿੰਦੇ ਹੋ ਫਟੇਗੜ ਤੇ ਲੁਧਿਆਣਾ ਜ਼ਿਲ੍ਹਾ ਦੋਨੇ ਜ਼ਿਲ੍ਹੇ ਕੀ ਪੂਰੇ ਪੰਜਾਬ ਦੀ ਸੇਵਾ ਕਰਾਂਗੇ ਇਮਾਨਦਾਰ ਨਾਲ ਬੜਾ ਖੁਸ਼ੀ ਹੈ ਜੀ ਸਾਰੇ ਸਾਡੀ ਪੂਰੀ ਟੀਮ ਪੂਰਾ ਹਲਕਾ ਇੱਥੇ ਪਹੁੰਚਿਆ ਜਦੋਂ ਪਤਾ ਲੱਗਾ ਵੀ ਮੰਤਰੀ ਸਾਹਿਬ ਨੇ 9 ਵਜੇ ਗੁਰਦੁਆਰਾ ਕਟਾਨਾ ਸਾਹਿਬ ਮੱਥਾ ਟੇਕਣਾ ਤੁਸੀਂ ਦੇਖੇ ਉਸ ਸਾਹਾਰੇ ਲੋਕਾਂ ਚ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਆ। ਲੱਗਦਾ ਵੀ ਹੁਣ ਪੂਰਾ ਜਿਹੜਾ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਤੇ ਔਰ ਫਤਗੜ ਜ਼ਿਲ੍ਹੇ ਦੇ ਪ੍ਰੋਸਾ ਸਮਝਿਆ ਜਿਹੜਾ ਮੰਤਰੀ ਦੁਨਿਆ ਇੱਕ ਇਹ ਪ੍ਰੋਸਾ ਪਾਰਟੀ ਨੇ ਸਮਝਿਆ ਇਮਾਨਦਾਰੀ ਦੇਖੀ ਤਾਂ ਹੀ ਉਹਨਾਂ ਨੇ ਇੰਨਾ ਵੱਡਾ ਸਾਨੂੰ ਜ਼ਿੰਮੇਵਾਰੀ ਦਿੱਤੀ ਜੇ ਨਿਭਾ ਸਕਦੇ ਹਾਂ ਉਹ ਦੇਖ ਕੇ ਕਿ ਪ੍ਰਮਾਤਮਾ ਦੇ ਹੌਟ ਅਸਰੇ ਨਾਲ ਜਿਵੇਂ ਪਹਿਲਾਂ ਸੇਵਾ ਕਰਦੇ ਓਵੇਂ ਹੁਣ ਹੋਰ ਵੀ ਸੇਵਾ ਵਧਾਉਣੀ ਪੈਣੀ ਆ ਪੂਰੇ ਪੰਜਾਬ 'ਚ ਸੇਵਾ ਕਰਾਂਗੇ। ਦੇਮੰਗਾ ਤੁਹਾਨੂੰ ਨਹੀਂ ਲੱਗਦਾ ਕਿ ਹੁਣ ਮੰਤਰੀ ਬਣਨ ਤੌਰ ਵੱਡੀਆਂ ਚੁਣੌਤੀਆਂ ਸਾਹਮਣੇ ਆਉਣੀਆਂ ਸਾਰਾ ਕੁਝ ਤੁਹਾਨੂੰ ਪਤਾ ਹੀ ਹੈ ਜੀ ਮੀਡੀਆ ਨੂੰ ਸਾਰਾ ਜ਼ਿਆਦਾ ਪਤਾ ਹੁੰਦਾ ਸਾਡੇ ਨਾਲੋਂ ਬਾਕੀ ਮਾਲਕ ਬਾਵਾਟਾ ਸਾਰਾ ਚਾਹੀਦਾ ਸੇਵਾਦਾਰਾਂ ਸੇਵਾਦਾਰ ਬਣਨਾ ਤੁਹਾਡੇ ਕਿਰਪਾ ਕੀਤੀ ਹੈ ਤੇ ਗੁਰੂ ਸਾਹਿਬ ਦਾ ਧੰਨਵਾਦ ਕਰਨ ਕਰਨ ਵਾਸਤੇ ਆਏ ਆ ਸਾਰੀ ਸੰਗਤ ਨੂੰ ਨਾਲ ਲੈ ਕੇ ਆਪਣੇ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਵਰਕਰ ਸਹਿਬਾਨ ਫੈਮਿਲੀ ਮੈਂਬਰ ਸਾਰੇ ਗੁਰੂ ਸਾਹਿਬ ਦਾ ਧੰਨਵਾਦ ਕੀਤਾ ਕਿਰਪਾ ਮਾਤਾ ਤੁਸੀਂ ਬਹੁਤ ਵੱਡੀ ਕਿਰਪਾ ਕੀਤੀ ਹੈ ਤੇ ਮੈਂ ਪੂਰੀ ਇਮਾਨਦਾਰੀ ਨਾਲ ਪੰਜਾਬ ਦੇ ਲੋਕਾਂ ਦੀ ਸੇਵਾ ਕਰਾਂਗਾ ਸੋ ਗੁਰੂ ਘਰ ਦੇ ਵਿੱਚ ਅਰਦਾਸ ਕੀਤੀ ਹੈ ਕਿ ਮਾਲਕਾ ਸਿਰ ਤੇ ਅਥ ਰੱਖੀ ਤੁਹਾਡੀ ਹੀ ਦਿਆ ਨਾਲ ਇੱਥੇ ਪਹੁੰਚਿਆ ਤੇ ਅੱਗੇ ਵੀ ਤੁਸੀਂ ਦਇਆ ਕਰਨੀ ਹੈ ਤੇ ਮੈਂ ਪੰਜਾਬ ਦੀ ਸੇਵਾ ਪੂਰੀ ਇਮਾਨਦਾਰੀ ਨਾਲ ਕਰਾਂਗਾ ਲੋਕੀਆ ਰੂਹਿਆਂ ਆ ਜਾ ਕਿ ਲੋਕਾਂ ਨੂੰ ਜਿਹੜੇ ਤੁਹਾਡੇ ਸੰਜੋਗ ਕਰਦੇ ਨੇ ਜਿਹੜੇ ਵਰਕਰ ਦੀ ਕੋਲਦੀ ਮਿਹਨਤ ਤੇ ਤੁਹਾਡੀ ਮਿਹਨਤ ਜਿਹੜੀ ਮੈਂ ਪੂਰੇ ਆਪਣੇ ਹਲਕਾ ਸਾਨੇ ਵਾਲ ਦੇ ਸਾਰੇ ਵਰਕਰ ਸਹਿਬਾਨਾਂ ਦਾ ਪ੍ਰਧਾਨ ਸਹਿਬਾਨਾਂ ਦਾ ਲੁਧਿਆਣਾ ਜਿਲ੍ਹੇ ਦੇ ਸਾਰੇ ਐਮਐਲਏ ਸਹਿਬਾਨਾਂ ਦਾ ਪੰਜਾਬ ਦੇ ਐਮਐਲਏ ਸਹਿਬਾਨਾਂ ਦਾ ਮੰਤਰੀ ਸਹਿਬਾਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਰਿਆਂ ਨੇ ਪਿਆਰ ਕੀਤਾ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੂਰਾ ਪਿਆਰ ਕੀਤਾ ਤੇ ਆਪਾਂ ਹਲਕੇ ਦੀ ਸੇਵਾ ਵਧੀਆ ਮਾਨਦਰਨ ਨਿਭਾਈ ਤੇ ਆਉਣ ਵਾਲੇ ਟਾਈਮ ਤੇ ਵੀ ਪੰਜਾਬ ਚ ਵੀ ਸਾਰਿਆਂ ਨੂੰ ਨਾਲ ਲੈ ਕੇ ਖਾਸ ਕਰਕੇ ਲੁਧਿਆਣਾ ਜਿਲ੍ਹੇ ਦੇ ਐਮਐਲਏ ਸੇ ਮਾਨਾਂ ਨੂੰ ਆਪਣੇ ਭਰਾਵਾਂ ਨੂੰ ਪੈਣਾ ਨੂੰ ਨਾਲ ਲੈ ਕੇ ਮੇਰੇ ਤੋਂ ਸਾਰੇ ਉਮਰ ਦੇ ਵੱਡੇ ਸਾਰਿਆਂ ਨੂੰ ਨਾਲ ਲੈ ਕੇ ਇਕੱਠੇ ਆਪਾਂ ਪੰਜਾਬ ਦੀ ਲੁਧਿਆਣਾ ਦੀ ਸੇਵਾ ਕਰਾਂਗੇ। ਮੁੰਡੇ ਦਾ ਤੁਸੀਂ ਦੋ ਜ਼ਿਲ੍ਹਿਆਂ 'ਚ ਰਹਿੰਦੇ ਹੋ ਲਾ ਫਟੇਗੜ ਤੇ ਲੁਧਿਆਣਾ ਜ਼ਿਲ੍ਹਾ ਤੋਂ ਤੁਸੀਂ ਬੰਦੇ ਜਿਲ੍ਹੇ ਕੀ ਪੂਰੇ ਪੰਜਾਬ ਦੀ ਸੇਵਾ ਕਰਾਂਗੇ ਇਮਾਨਦਾਰ ਨਾਲ। ਬੜਾ ਖੁਸ਼ੀ ਹੈ ਜੀ ਸਾਰੇ ਸਾਡੀ ਪੂਰੀ ਟੀਮ ਪੂਰਾ ਹਲਕਾ ਇੱਥੇ ਪਹੁੰਚਿਆ ਜਦੋਂ ਪਤਾ ਲੱਗਾ ਵੀ ਮੰਤਰੀ ਸਾਹਿਬ ਨੇ 9 ਵਜੇ ਗੁਰਦੁਆਰਾ ਕਟਾਂ ਸਾਹਿਬ ਮੱਥਾ ਟੇਕਣਾ ਤੁਸੀਂ ਦੇਖੇ ਉਸ ਸਾਹ ਸਾਰੇ ਲੋਕਾਂ 'ਚ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਤਾਂ ਲਗਦਾ ਵੀ ਹੁਣ ਪੂਰਾ ਜਿਹੜਾ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਤੇ ਔਰ ਫਤਗੜ ਜ਼ਿਲ੍ਹੇ ਦੇ ਪ੍ਰੋਸਾ ਸਮਝਿਆ ਜਿਹੜਾ ਮੰਤਰੀ ਜੁਨੀਆ ਕੋ ਇਹ ਪ੍ਰੋਸਾ ਪਾਰਟੀ ਨੇ ਸਮਝਿਆ ਇਮਾਨਦਾਰੀ ਦੇਖੀ ਤਾਂ ਹੀ ਉਹਨਾਂ ਨੇ ਐਡਾ ਵੱਡਾ ਸਾਨੂੰ ਜ਼ਿੰਮੇਵਾਰੀ ਦਿੱਤੀ ਜੇ ਨਿਭਾ ਸਕਦੇ ਆ ਉਹਨਾਂ ਨੇ ਉਹ ਦੇਖ ਕੇ ਕਿ ਪ੍ਰਮਾਤਮਾ ਦੇ ਹੌਟ ਅਸਰੇ ਨਾਲ ਜਿਵੇਂ ਪਹਿਲਾਂ ਸੇਵਾ ਕਰਦੇ ਓਵੇਂ ਹੁਣ ਹੋਰ ਵੀ ਸੇਵਾ ਵਧਾਉਣੀ ਪੈਣੀ ਆ ਪੂਰੇ ਪੰਜਾਬ 'ਚ ਸੇਵਾ ਕਰਾਂਗੇ ਜੀ ਮੈਨੂੰ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਹੁਣ ਮੰਤਰੀ ਬਣਨ ਤੌਰ 'ਤੇ ਵੱਡੀਆਂ ਚੁਣੌਤੀਆਂ ਸਾਹਮਣੇ ਆਉਣੀਆਂ ਆ ਸਾਰਾ ਕਿਸੇ ਤੁਹਾਨੂੰ ਪਤਾ ਹੀ ਹੈ ਜੀ মিডিਆ ਨੂੰ ਸਾਰਾ ਜ਼ਿਆਦਾ ਪਤਾ ਹੁੰਦਾ ਸਾਡੇ ਨਾਲੋਂ ਠੀਕ ਹੈ ਬਾਕੀ ਮਾਲਕਤਾ ਉਟ ਆ ਸਾਰਾ ਜਿਹਦਾ ਸੇਵਾਦਾਰ ਹੈ ਸੇਵਾਦਾਰ ਹੈ